ਮਾਮੀ, ਵੈਸੇ ਤੁਸੀਂ ਆ ਗਏ ਜੇ ਨਾ, ਆਹ ਬੜਾ ਵਧੀਆ ਕੰਮ ਕੀਤਾ ਤੁਸੀਂ।
ਹੂੰ। ਕਿਹੜਾ ਕੰਮ?
ਆਹੀ ਜਿਹੜਾ ਆਏ ਜੇ ਉਧਰ ਮਾਮਾ ਜੀ ਨੂੰ ਕਿੰਨਾ ਬੋਲੇ, ਮੈਨੂੰ ਤੇ ਆਨੰਦ ਹੀ ਆ ਗਿਆ ਦੇਖ ਦੇਖ ਕੇ।
ਅੱਛਾ, ਤੂੰ ਨਾ ਜ਼ਿਆਦਾ ਆਨੰਦ ਨਾ ਲਿਆ ਕਰ, ਨਹੀਂ ਤੇ ਤੇਰੇ ਕਰਕੇ ਨਾ ਮੈਨੂੰ ਵੀ ਬੋਲਣਾ ਪੈਣਾ।
ਕਿਉਂ?
ਆਹੋ, ਤੇ ਉਹਨਾਂ ਨੇ ਕਹਿਣਾ ਅੰਸ਼ ਸਾਥ ਦਿੰਦਾ ਇਹਦਾ। ਤੂੰ ਉਦੋਂ ਤਾੜੀਆਂ ਮਾਰੀਆਂ ਹੈ ਨਾ, ਉਹ ਵੀ ਤੈਨੂੰ ਪਤਾ ਬਾਅਦ 'ਚ ਤੈਨੂੰ ਬੋਲਣ ਲੱਗ ਪਏ ਹੁਣ ਇਸੇ ਕਰਕੇ ਕਿ ਤੂੰ ਨਾ ਰਲਿਆ ਮੇਰੇ।
ਹਮ, ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ। ਹੁਣੇ ਮਾਮਾ ਜੀ ਨਾ ਕਿਸੇ ਨਾਲ ਫੋਨ ਤੇ ਗੱਲ ਕਰਦੇ ਪਏ ਸੀ ਤੇ ਉਹ ਪਤਾ ਨਹੀਂ ਛੁੱਟੀਆਂ ਦੀਆਂ ਗੱਲਾਂ ਕਰਦੇ ਪਏ ਸੀ ਤੇ ਕਿਸੇ ਨੂੰ ਕਹਿੰਦੇ ਪਏ ਸੀ ਆਪਾਂ ਘੁੰਮਣ ਜਾਣਾ ਵਾ, ਤੁਸੀਂ ਉਹਨਾਂ ਨਾਲ ਕਿਤੇ ਘੁੰਮਣ ਚੱਲੇ ਜੇ?
ਛੁੱਟੀਆਂ? ਨਾ, ਮੇਰੇ ਨਾਲ ਤਾਂ ਕੋਈ ਏਦਾਂ ਦੀ ਗੱਲ ਨਹੀਂ ਹੋਈ।
ਮੈਂ ਤੇ ਉਹਨਾਂ ਨੂੰ ਕਿਹਾ ਸੀ ਮੈਨੂੰ ਵੀ ਲੈ ਜਾਓ, ਤੇ ਮੈਨੂੰ ਫੜ ਲਿਆ ਉਹਨਾਂ ਨੇ, ਕਹਿੰਦੇ ਇੱਧਰ ਆ, ਤੇ ਕਹਿੰਦੇ ਉਦੋਂ ਤੂੰ ਤਾੜੀਆਂ ਕਿਉਂ ਮਾਰਦਾ ਪਿਆ ਸੀ? ਮੈਂ ਕਿਹਾ ਮਾਮੀ ਨੇ ਵਧੀਆ ਕੀਤਾ।
ਹੂੰ। ਤੈਨੂੰ ਨਹੀਂ ਪਤਾ ਅੰਸ਼, ਇਹ ਘੁੰਮਣ ਘਮਾਉਣ ਦੇ ਆ ਘੱਟ ਤੇ ਇਹ ਕੋਈ ਨਾ ਨਵਾਂ ਪਲਾਨ ਖੇਡਣ ਦੇ ਆ। ਇਹਨਾਂ ਨੂੰ ਇਹ ਆ ਕਿ ਸਿਮਰਤ ਨੂੰ ਨਾ ਕਿਸੇ ਨਾ ਕਿਸੇ ਪਾਸੇ ਰਾਹੀਂ ਨਾ ਰਾਸਤੇ 'ਚੋਂ ਕੱਢਿਆ ਜਾਵੇ, ਹੋਰ ਉਹ ਕੋਈ ਨਹੀਂ ਆ। ਇੰਨੇ ਚਿਰ ਦੀ ਮੈਂ ਵਿਆਹ ਗਈ, ਉਦੋਂ ਤਾਂ ਕਦੀ ਮੈਨੂੰ ਘੁੰਮਣ ਨਹੀਂ ਖੜਿਆ। ਉਦੋਂ ਤਾਂ ਗੱਡੀ ਦਾ ਕਹਿੰਦੇ ਹੁੰਦੇ ਸੀ, ਤੇ ਹੁਣ ਇਹਨਾਂ ਕੋਲ ਗੱਡੀ ਕਿੱਥੋਂ ਆ ਗਈ? ਗੱਡੀ ਤੋਂ ਬਗੈਰ ਤੇ ਇਹਨੇ ਉਂਝ ਹੀ ਨਹੀਂ ਜਾਣਾ। ਇਹ ਸਾਰਾ ਮੈਨੂੰ ਪਤਾ ਲੱਗਣ ਦਿਆ ਕੀ ਪਲਾਨ ਖੇਡਣ ਦੇ ਆ।
ਮਾਮੀ ਜੀ, ਜੇ ਤੁਸੀਂ ਆਹ ਵਾਲਾ ਰੂਪ ਨਾ ਹਟਾਓ ਨਾ ਤਾਂ ਘਰ ਪੂਰਾ ਸਵਰਗ ਬਣਿਆ ਰਵੇ।
ਹੂੰ। ਗੱਲ ਇਹ ਨਹੀਂ ਹੁੰਦੀ ਕਿ ਪਹਿਲਾਂ ਮੈਂ ਰੂਪ ਕਿਉਂ ਨਹੀਂ ਬਦਲਿਆ ਤੇ ਹੁਣ ਕਿਉਂ ਬਦਲਿਆ। ਗੱਲ ਦੱਸਾਂ ਕੀ ਆ, ਬੰਦੇ ਨੂੰ ਹਾਲਾਤ ਮਾਰ ਦਿੰਦੇ ਆ, ਠੀਕ ਆ। ਪਹਿਲਾਂ ਦੀ ਗੱਲ ਹੋਰ ਹੀ, ਕਈ ਹੁੰਦੇ ਪਿਆਰ ਨਾਲ ਮੰਨਣ ਵਾਲੇ ਤੇ ਕਈ ਹੁੰਦੇ ਨਹੀਂ ਮੰਨਣ ਵਾਲੇ। ਜਿੰਨਾ ਚਿਰ ਤੱਕ ਮੈਂ ਇਹਨਾਂ ਨੂੰ ਪਿਆਰ ਵਿਖਾਉਂਦੀ ਰਹੀ, ਇਹ ਨਹੀਂ ਮੰਨਦੇ ਰਹੇ। ਹੁਣ ਫਿਰ ਨਾ ਕਹਿੰਦੇ ਹੁੰਦੇ ਨਾ ਕਿ ਜਿਹੜਾ ਨਾ ਸਿੱਧੀ ਉਂਗਲ ਨਾ ਕੱਢੇ ਨਾ, ਉਹਨੂੰ ਟੇਢੀ ਕਰ ਲੈਣਾ ਚਾਹੀਦਾ। ਇਸ ਕਰਕੇ ਨਾ ਜ- ਕਈ ਲੋਕ ਹੁੰਦੇ ਭੁੱਖੇ, ਠੀਕ ਆ, ਉਹਨਾਂ ਨੂੰ ਲਾਲਚ ਹੁੰਦਾ ਵਾ ਕਿ ਸਾਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਤੇ ਕਈ ਹੁੰਦੇ ਇਨਸਾਫ ਵਾਲੇ, ਜਦੋਂ ਪਤਾ ਵਾ ਕਿ ਸਾਡੀ ਕਿਸੇ ਪਾਸੇ ਵਾਹ ਪੇਸ਼ ਨਹੀਂ ਚੱਲਣ ਦੀ, ਫਿਰ ਆਪਣੇ ਇਨਸਾਫ ਲਈ ਤੇ ਹੱਕ ਲਈ ਲੜਨਾ ਹੀ ਪੈਂਦਾ ਵਾ। ਤੇ ਇਸ ਕਰਕੇ ਨਾ ਜਿਹੜਾ ਰੂਪ ਮੇਰਾ ਹੁਣ ਵੇਖਣ ਡਿਆ ਨਾ, ਵੈਸੇ ਮੈਂ ਇੱਦਾਂ ਦੀ ਨਹੀਂ ਆ। ਮੈਨੂੰ ਦੱਸਾਂ ਕਿੰਨਾ ਦੁੱਖ ਲੱਗਦਾ ਇਹ ਚੀਜ਼ ਦਾ ਕਿ ਜਦੋਂ ਮੈਂ ਉਹਨਾਂ ਨੂੰ ਬੋਲਦੀ ਆ, ਪਰ ਫਿਰ ਵੀ ਆਪਣੇ ਹੱਕ ਲਈ ਨਾ ਲੜਨਾ ਪੈਂਦਾ ਹਮੇਸ਼ਾ।
ਤੁਹਾਡੀ ਵੀ ਗੱਲ ਸਹੀ ਆ ਮਾਮੀ ਜੀ।
ਹੂੰ। ਅਜੇ ਤੇ ਨਾ ਬਸ ਇਹ ਸਕੀਮਾਂ ਘਟਣ ਦੇ ਆ, ਤੂੰ ਵੇਖੀ ਜਾਈ ਅੱਗੇ ਅੱਗੇ ਹੁੰਦਾ ਕੀ ਆ। ਅਜੇ ਤੇ ਇਹਨਾਂ ਨੇ ਸ਼ੁਰੂਆਤ ਕੀਤੀ ਨਾ, ਵੇਖੀ ਜਾਂਦਾ ਇਹਨਾਂ ਨੂੰ ਮੈਂ ਕਰਕੇ ਵਿਖਾਉਣੀ। ਕੋਈ ਗੱਲ ਨਹੀਂ ਅੰਸ਼, ਤੂੰ ਮੇਰੇ ਹੁੰਦੇ ਟੈਨਸ਼ਨ ਨਾ ਲੈ, ਮੈਂ ਹੈਗੀ ਨਾ।
ਠੀਕ ਆ।
ਅੱਛਾ, ਤੂੰ ਤੇ ਹੈਗੀ ਐ, ਤੇ ਤੂੰ ਤੂੰ ਕੀ ਕਰਨ ਇੱਥੇ ਬਹਿ ਕੇ ਇਹਦੇ ਕੋਲ ਹੈ? ਹਾਂ, ਮੇਰੇ ਮੁੰਡੇ ਨੂੰ ਕੀ ਕਹਿਣ ਨਹੀਂ ਆ? ਨਾਲ ਮੈਨੂੰ ਜਰਾ ਤੂੰ ਦੱਸੀ, ਮੈਂ ਚਾਰ ਦਿਨ ਘਰ ਨਹੀਂ ਗਈ, ਮੇਰੀ ਮਾਂ ਨੂੰ ਕੀ ਕਿਹਾ ਈ ਕਿ ਕਬਰਾਂ 'ਚ ਤੇਰੀਆਂ ਲੱਤਾਂ ਗਈਆਂ ਨੇ, ਪਤਾ ਨਹੀਂ ਕਿਹੜੇ ਵੇਲੇ ਚੱਲ ਜਾਣਾ ਮੈਂ।
ਮੰਮੀ
ਤੇ ਭਰਾ ਮੇਰੇ ਨਾਲ ਕਿਵੇਂ ਉੱਚਾ ਨੀਵਾਂ ਬੋਲੀ ਆ, ਦੱਸ ਮੈਂ ਤੈਨੂੰ।
ਮੰਮਾ ਜੀ, ਮਾਮੀ ਨੂੰ ਨਾ ਬੋਲੋ। ਜਿਸ ਤਰ੍ਹਾਂ ਮਾਮੇ ਨੂੰ ਮਾਮੀ ਬੋਲੇ ਨਾ, ਉਸ ਤਰ੍ਹਾਂ ਉਹਨਾਂ ਨੇ ਤੁਹਾਡੀ ਲਿਹਾਰੀ ਕਰ ਦੇਣੀ ਆ।
ਬਹੁਤ ਸੋਹਣੀ ਕਰਤੂਤ ਹੈ। ਓ ਮੇਰੀ ਲਿਹਾਰੀ ਕਰਨ ਵਾਲੇ ਮਰ ਗਏ, ਜੰਮੇ ਹੀ ਨਹੀਂ ਸੀ।
ਹਾਂਜੀ ਮੰਮਾ।
ਇਹ ਇਹ ਕਿਹੜੀ ਖੇਤ ਦੀ ਮੂਲੀ ਗਈ ਹੈ ਨਾ? ਤੂੰ ਜ਼ੁਬਾਨ ਘੱਟ ਚਲਾ, ਤੇਰੇ ਪਿਓ ਕਰਕੇ ਤੈਨੂੰ ਮੈਂ ਬਖਸ਼ਦੀ ਆ। ਦਫਾ ਕਮਰੇ ਚ ਬਾਹਰ। ਮੈਨੂੰ ਸੁਣਨ ਜਾਏ ਮਾਮੇ ਨਾਲ ਵੀ ਵੱਡੀ ਬਦਤਮੀਜ਼ੀ ਕੀਤੀ।
ਮੰਮੀ ਦਾ।
ਚੱਲ ਨਿਕਲ। ਹਾਂ, ਤੂੰ ਖਲੋਇਆ ਮਿਨਿਸਟਰ ਬਣ ਕੇ ਬੈਠੀ ਹੋਈ ਐ। ਦੱਸੀ ਏਰਾ ਕਿੱਦਾਂ ਬੋਲਦੀ ਆ? ਕੀ ਕਹਿੰਨੀ ਆ ਤੂੰ? ਹੈ, ਕੀ ਕਰੇਂਗੀ? ਥਾਣੇ ਜਾਏਂਗੀ? ਚੱਲ ਮੇਰੇ ਨਾਲ ਥਾਣੇ। ਦੱਸੀ ਏਰਾ ਕਿਹੜੀ ਡਿਮਾਂਡ ਅਸੀਂ ਤੇਰੇ ਅੱਗੇ ਕੀਤੀ, ਕਿਹੜੀ ਹਰਕਤ ਇਹੋ ਜਿਹੀ ਕੀਤੀ? ਬਹੁਤ ਸੋਹਣਾ ਸਲੂਕ ਕਰਦੀ ਵੀ ਹੈ ਨਾ, ਲੱਗਦਾ ਆਪਣੇ ਨਾਲ ਹੋਇਆ ਨਾ ਭੁੱਲ ਗਈ ਹੈ, ਹੈ ਨਾ?
ਆ ਜਿਹੜਾ ਹੱਥ ਲਾਇਆ ਨਾ, ਉਹ ਹੱਥ ਮੈਂ ਤੋੜ ਕੇ ਪਰਾਂ ਸੁੱਟ ਦੇਣਾ।
ਅੰਜੂ, ਇੱਧਰ ਹੋ ਜਾ।
ਮੇਰੀ ਗੱਲ ਸੁਣ ਲੈ ਤੂੰ, ਆ ਜਿਹੜੇ ਪੈਰੀ ਇੱਥੇ ਆਈ ਨਾ, ਉਸੇ ਪੈਰੀ ਤੈਨੂੰ ਪੁੱਠੀ ਨਾਲ ਮੈਂ ਮੋੜਿਆ ਤੇ ਤੂੰ ਮੇਰਾ ਨਾਮ ਵਟਾ ਦੀ। ਤੂੰ ਸਮਝਦੀ ਕੀ ਆਪਣੇ ਏਦਾਂ ਹਿਲਾ ਹਿਲਾ ਕੇ ਗੱਲਾਂ ਕਰਦੀ ਆ?
ਅੰਜੂ, ਤੂੰ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਮਾੜੀ ਜੀ ਗੱਲ ਕੀ ਕੀਤੀ?
ਤੂੰ ਹੈ ਕੀ ਅੱਗੇ?
ਤੂੰ ਇਹਦੇ ਨਾਲ ਮੂੰਹ ਲਾ ਕੇ ਮੱਥਾ ਲਾ ਕੇ ਬਹਿ ਗਈ। ਦਫਾ ਕਰ ਇਹਨੂੰ।
ਨਹੀਂ ਮੰਮੀ ਜੀ, ਕਰ ਲੈਣ ਦੋ ਗੱਲ, ਤੁਸੀਂ ਵੀ ਤੇ ਬੜੀਆਂ ਗੱਲਾਂ ਕਰਦੇ ਜੇ।
ਤੇਰੀ ਬੜੀ ਜ਼ਬਾਨ ਚੱਲਦੀ, ਮੈਂ ਆਪਣੀ ਕੁੜੀ ਥੋੜੀ ਮਰਵਾ ਦੇਣੀ ਹੈ।
ਉਹ ਮੇਰੀ ਜ਼ਬਾਨ ਨਾ ਕੁੜੀ ਥੋੜੀ ਮਰਵਾ, ਮੈਂ ਤੁਹਾਨੂੰ ਕਿ ਕੱਲੀ ਕੁੜੀ ਨਹੀਂ, ਸਾਰਾ ਟੱਬਰ ਲੈ ਕੇ ਜਾਊਂਗੀ ਨਾਲ ਜੇ ਮੈਂ ਗਈ ਨਾ।
ਮੰਮੀ, ਇਹਨੂੰ ਕਿਹੜਾ ਭੂਤ ਚਮੜ ਗਿਆ ਵੈ?
ਚੰਬੜਿਆ ਰਹਿਣ ਦੇ,
ਉਹ ਮੰਮੀ, ਇਹਨੂੰ ਕਿਸੇ ਬਾਬੇ ਬੂਬੇ ਕੋਲ ਲੈ ਕੇ ਜਾਓ।
ਉਹ ਦਫਾ ਕਰ।
ਉਹ ਜਾਓ ਡੇਰਿਆਂ 'ਚ ਜਾਂਦੇ ਨਾ, ਤੁਹਾਨੂੰ ਲੋੜ ਆ।
ਇਹ ਇੱਧਰ
ਐਸੀ ਤੁਹਾਨੂੰ ਖੇਡ ਪਾਉਂਗੀ ਨਾ ਕਿ ਸਾਰਾ ਟੱਬਰ ਬਾਬਿਆਂ ਦੇ ਆਲੇ ਦੁਆਲੇ ਨਾ ਤੁਸੀਂ ਘੁੰਮੇ ਨਾ ਤੇ ਮੇਰਾ ਨਾਂ ਵਟਾ ਦਿਓ। ਦਫਾ ਨਹੀਂ ਤਾਂ।
ਤੂੰ ਇੱਧਰ ਆ, ਮੈਂ ਤੈਨੂੰ ਜਿੰਦੀ ਜਾਗਦੀ ਆਪਣੇ ਘਰ ਭੇਜਣਾ ਵਾ।
ਉਹ ਮੰਮੀ ਗੱਲ
ਇਹਦੇ ਮੂੰਹ ਨਾ ਲੱਗ, ਇਹ ਜਾਣੇ ਤੇ ਸੇਵਕ ਜਾਣੇ, ਦਫਾ ਹੁਣ।
ਮੰਮੀ ਗੱਲ ਸੁਣੋ, ਆ ਉਹੀ ਸਿਮਰਤ ਹੈਗੀ ਹੈ। ਮੈਂ ਤੇ ਵੇਖ ਕੇ ਹੈਰਾਨ ਹੋਣ ਨਹੀਂ ਆ।
ਇਹ ਇਹ ਤੇ ਚੰਗੀ ਪੜ੍ਹ ਕੇ ਆਈ ਆ ਪੇਕਿਆਂ ਤੋਂ।
ਉਹ ਮੈਂ ਪੜ੍ਹ ਕੇ ਆਈ ਆ ਇੱਥੇ, ਨਾ ਮੈਂ ਕਲਾਸਾਂ ਲਾਉਣੀਆਂ ਤੁਹਾਡੀਆਂ।
ਲੈ ਸੁਣ ਲਾ, ਸੁਣ ਲਾ।
ਤੇਰੀਆਂ ਕਲਾਸਾਂ ਮੈਂ ਲਾਨੀ ਆ।
ਅੰਜੂ, ਅੰਜੂ, ਮੈਂ ਤੈਨੂੰ ਕਿਹਾ ਨਾ, ਆ ਜਾ ਤੂੰ, ਇਹੋ ਜਿਹਿਆਂ ਦੇ ਮੂੰਹ ਨਹੀਂ ਲੱਗੀਦਾ।
ਚਲਾ ਫਿਰ।
ਮੰਮੀ, ਪਰ ਇਹ ਬੋਲਣ ਕਿੱਦਾਂ ਡਈ ਹੈ?
ਉਹਨੂੰ ਤਾਂ ਲੀਮ ਹੀ ਨਹੀਂ ਸਿਖਾਈ ਬੋਲਣ ਦੀ ਤੇ। ਆ ਜਾ।
ਨਾ ਮੈਂ ਤੇ ਤੁਹਾਨੂੰ ਉਦੋਂ ਵੀ ਕਿਹਾ, ਮੈਂ ਨਾ ਗੁਣ ਨਹੀਂ ਗੁਣਵਤੀ ਆ, ਸਭ ਕੁਝ ਗਾਉਣੇ ਆ ਮੇਰੇ ਤੇ।
ਹਮ, ਵੇਖ ਗੁਣਮਤੀ ਪਰੌਂਠੇ ਪਕਾ।
ਹੂੰ ਜ਼ਬਾਨ ਜ਼ਬਾਨ ਆ।
ਮੰਮੀ, ਮੈਨੂੰ ਗੱਲ ਕਰ ਲੈਣ ਦੋ।
ਨਹੀਂ, ਤੂੰ ਛੱਡ ਖਹਿੜਾ ਇਹਦਾ, ਛੱਡ, ਚੱਲ ਤੂੰ ਸੇਵ, ਇਹ ਜਾਣੇ ਸੇਵਕ ਜਾਣੇ, ਚੱਲ ਤੂੰ।
ਤੂੰ ਨਾ।
ਹੂੰ ਆਈਆਂ ਵੱਡੀਆਂ ਮੈਨੂੰ ਗੁਣ ਦੱਸਣ ਵਾਲੀਆਂ। ਆਈ ਸੀ ਮੈਨੂੰ ਅਕਲ ਦੇਣ, ਲੈ ਗਈ ਨਾ ਅਕਲ।
ਵਾਹ ਮਾਮੀ ਵਾਹ, ਤੁਸੀਂ ਤਾਂ ਪੂਰਾ ਘੈਂਟ ਕੰਮ ਕਰਤਾ।
ਤੂੰ ਫੇਰ ਆ ਗਿਆ।
ਆ ਮੇਰੀ ਮਾਤਾ ਚਮਲੀ ਫਿਰਦੀ ਪਈ ਸੀ, ਇੰਨਾ ਬੋਲਦੀ ਸੀ।
ਤੂੰ ਬਹਿ ਕੇ ਗੱਲ ਕਰ, ਐਵੇਂ ਫੇਰ ਤੇਰੀ ਆਵਾਜ਼ ਸੁਣ ਲਈ ਨਾ, ਤੇਰੀ ਮਾਤਾ ਨੇ ਫੇਰ ਇੱਧਰ ਨੂੰ ਆ ਜਾਣਾ ਈ।
ਉਹ ਐਵੇਂ ਛੱਡੋ, ਮੰਮੀ ਨੇ ਤਾਂ ਜੀਣਾ ਹਰਾਮ ਹੀ ਕੀਤਾ ਵਾ। ਘਰ ਜਾਣਾ ਚਾਹੁੰਦਾ ਵਾ, ਪਾਪਾ ਕੋਲ ਜਾਣਾ ਚਾਹੁੰਦਾ, ਜਾਣ ਹੀ ਨੀ ਦਿੰਦੇ। ਨਾਨੀ ਦਾ ਘਰ ਹੀ ਬਣਾ ਛੱਡਿਆ ਵਾ ਮੇਰੇ ਵਾਸਤੇ ਤੇ।
ਪਾਪਾ ਦੇ ਘਰ ਨਹੀਂ ਜਾਣ ਦਿੰਦੇ?
ਆ।
ਕਿਉਂ, ਤੁਹਾਡੇ ਪਾਪਾ ਤੇ ਬਾਹਰ ਆ ਨਾ?
ਕਿੰਨੇ ਕਿਹਾ ਮਾਮੀ ਤੁਹਾਨੂੰ ਬਾਹਰ ਆ ਗਿਆ? ਮੇਰੇ ਪਾਪਾ ਦਾ ਤੇ ਵੱਡਾ ਸਾਰਾ ਹੋਟਲ ਹੈਗਾ ਵਾ।
ਅੱਛਾ, ਤੇਰੇ ਪਾਪਾ ਇੱਥੇ ਹੀ ਰਹਿੰਦੇ ਆ?
ਹਾਂਜੀ।
ਅੱਛਾ, ਤੇ ਫਿਰ
ਉਹ ਕਦੋਂ ਬਾਹਰ ਗਏ? ਤੁਹਾਨੂੰ ਕਿਹਨੇ ਕਿਹਾ ਬਾਹਰ ਗਏ ਹੋ?
ਅਹ, ਚੱਲ ਛੱਡ ਇਹਨੂੰ, ਮੇਰੀ ਗੱਲ ਸੁਣ, ਤੇ ਕੀ ਉਹਨੂੰ ਆਂਦੇ ਹੁੰਦੇ ਆ, ਤੇਰੇ ਪਾਪਾ ਫਿਰ ਇਹ ਤੁਹਾਨੂੰ ਕਿਉਂ ਨਹੀਂ ਲੈ ਕੇ ਜਾਂਦੇ? ਨਹੀਂ, ਮੈਂ ਇਹ ਨਹੀਂ ਕਹਿੰਦੀ, ਮਤਲਬ ਇਹ ਵੀ ਤੁਹਾਡਾ ਆਪਣਾ ਘਰ ਆ ਤੇ ਪਰ ਤੁਸੀਂ ਉੱਥੇ ਕਿਉਂ ਨਹੀਂ ਰਹਿੰਦੇ ਜਾ ਕੇ?
ਹਾਂਜੀ। ਮਾਮੀ, ਮੈਂ ਤੁਹਾਡੀ ਵੀ ਗੱਲ ਸਮਝਦਾ ਵਾਂ, ਤੁਸੀਂ ਕਿੱਦਾਂ ਕਹਿਣਾ ਚਾਹੁੰਦੇ, ਲੇਕਿਨ ਨਾ ਨਾਨੀ ਦੀ ਤੇ ਪਾਪਾ ਦੀ ਪਤਾ ਨਹੀਂ ਬੜੀ ਕੋਈ ਵੱਡੀ ਨਾ ਲੜਾਈ ਹੋਈ ਆ।
ਲੜਾਈ ਹੋਈ ਆ?
ਨਾ ਮਾਮ ਨਾ ਨਾਨੀ ਬੁਲਾਉਂਦੇ ਆ ਪਾਪਾ ਨੂੰ, ਨਾ ਪਾਪਾ ਬੁਲਾਉਂਦੇ ਨਾਨੀ ਨੂੰ।
ਅੱਛਾ, ਇਹਨਾਂ ਦੀ ਲੜਾਈ ਹੋਈ ਆ?
ਹਾਂਜੀ।
ਪਰ ਮੈਂ ਉਹ ਗੱਲ ਸੋਚਣ ਦੀ ਆ, ਚਲੋ ਵਿਆਹ ਤੇ ਤੇ ਮੈਂ ਇੰਨਾ ਧਿਆਨ ਨਹੀਂ ਦਿੱਤਾ, ਪਰ ਜਦੋਂ ਦੀ ਮੈਂ ਇਸ ਘਰ ਵਿੱਚ ਆਈ ਆ, ਇਹਨਾਂ ਨੇ ਵੀ ਨਹੀਂ ਕਦੀ ਜ਼ਿਕਰ ਕੀਤਾ ਮੇਰੇ ਗਾੜੀ। ਬਸ ਇੰਨਾ ਹੀ ਪਤਾ ਲੱਗਦਾ ਕਿ ਬਾਹਰ ਆ, ਬਾਹਰ ਆ।
ਮਾਮੀ ਜੀ, ਆਪਾਂ ਤਾਂ ਕਦੋਂ ਦੇ ਆਏ ਆ ਮਾਮੀ ਜੀ, ਸਾਨੂੰ ਸ਼ਾਇਦ ਆਇਆਂ ਨੂੰ ਪੰਜ ਮਹੀਨੇ ਹੋ ਗਏ ਆ।
ਅੱਛਾ, ਇਹਦਾ ਮਤਲਬ
ਅ, ਇੱਥੇ ਕੀ ਉਹ ਵਿਆਹ 'ਚ ਵੀ ਨਹੀਂ ਆਏ।
ਠੀਕ ਆ, ਇਹਦਾ ਮਤਲਬ ਕਿ ਤੁਸੀਂ ਮੇਰੇ ਵਿਆਹ ਤੋਂ ਪਹਿਲਾਂ ਦੇ ਆਏ ਜੇ ਇੱਥੇ।
ਹਾਂਜੀ।
ਤਾਂ ਪਰ ਮੈਨੂੰ ਤੇ ਇਹ ਲੱਗਦਾ ਸੀ ਕਿ ਸ਼ਾਇਦ ਤੁਸੀਂ ਵਿਆਹ ਕਰਕੇ ਆਏ ਜੇ ਇੱਥੇ।
ਕਿੰਨੇ ਕਹਿ ਦਿੱਤਾ ਤੁਹਾਨੂੰ?
ਅੱਛਾ, ਚੱਲ ਬਾਕੀ ਗੱਲਾਂ ਛੱਡ, ਤੈਨੂੰ ਪਤਾ ਨਹੀਂ ਆ ਕਿ ਅ, ਤੇਰੀ ਨਾਨੀ ਜੀ ਤੇ ਤੇਰੇ ਪਾਪਾ ਦੀ ਕਿਉਂ ਲੜਾਈ ਹੁੰਦੀ ਆ?
ਹਮ, ਹਮ,
ਕਿਸੇ ਗੱਲ ਦਾ ਕੁਝ ਪਤਾ ਹੋਵੇ ਜਾਂ ਮੰਮੀ ਤੇਰੀ ਕੋਈ ਗੱਲ ਕਰਦੀ ਹੋਵੇ ਜਾਂ ਨਾਨੀ ਕੋਈ ਗੱਲ ਕਰਦੀ ਹੋਵੇ।
ਮਾਮੀ ਜੀ, ਅ, ਜਦੋਂ ਇਸ ਘਰ 'ਚ ਤੁਹਾਡਾ ਵਿਆਹ ਰੱਖਿਆ ਸੀ ਨਾ ਮਾਮਾ ਜੀ ਦਾ, ਉਦੋਂ ਮੰਮਾ ਗਏ ਸੀ ਪਾਪਾ ਨੂੰ ਕਹਿਣ ਮੇਰੇ ਭਰਾ ਦਾ ਵਿਆਹ ਹੈਗਾ ਵਾ।
ਹਾਂ। ਹਾਂ।
ਉਦੋਂ ਪਾਪਾ ਨੇ ਮਨਾ ਕਰਤਾ ਸੀ। ਪਾਪਾ ਕਹਿੰਦੇ ਪਏ ਸੀ ਮੈਨੂੰ ਗੱਡੀ ਚਾਹੀਦੀ ਆ।
ਗੱਡੀ ਚਾਹੀਦੀ ਆ?
ਵੱਡੀ ਗੱਡੀ।
ਪਰ ਮੰਮਾ ਤੇਰੇ ਤੇ ਦੱਸਦੇ ਆ ਕਿ ਤੇਰੇ ਪਾਪਾ ਕੋਲ ਤੇ ਚਾਰ ਪੰਜ ਗੱਡੀਆਂ ਵਾ, ਉਹਨਾਂ ਨੂੰ ਏਡੀ ਗੱਡੀ ਦੀ ਕਾਹਦੀ ਪੈ ਗਈ? ਉਹਨਾਂ ਕੋਲ ਤੇ ਸਭ ਕੁਝ ਹੀ ਹੈਗਾ ਵਾ।
ਉਹ ਤੇ ਹੈਗੀਆਂ ਉਹਨਾਂ ਕੋਲ ਚਾਰ ਪੰਜ ਗੱਡੀਆਂ, ਲੇਕਿਨ ਮੇਰੇ ਪਾਪਾ ਏਦਾਂ ਦੇ ਨਹੀਂ ਹੈਗੇ। ਉਹਨਾਂ ਕੋਈ ਗੱਲ ਹੈਗੀ ਆ ਵਿੱਚੋਂ, ਤਾਂਹੀਓ ਉਹਨਾਂ ਨੇ ਮੰਗੀ ਆ ਗੱਡੀ। ਮਾਮੀ ਜੀ, ਤੁਹਾਨੂੰ ਇੱਕ ਗੱਲ ਪਤਾ ਵਾ? ਜਿਹੜਾ ਮੇਰਾ ਖਾਣ ਪੀਣ ਦਾ ਖਰਚਾ ਵਾ, ਕੱਪੜਿਆਂ ਦਾ ਖਰਚਾ ਵਾ, ਉਹਦਾ ਇੱਕ ਇੱਕ ਰੁਪਏ ਦਾ ਖਰਚਾ ਪਾਪਾ ਭੇਜਦੇ ਆ।
ਅੱਛਾ, ਠੀਕ ਆ।
ਹੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹੂੰ।
ਮੈਂ ਇੱਕ ਵਾਰੀ ਨਾ ਪਾਪਾ ਨੂੰ ਕਿਹਾ ਸੀ, ਆ ਤੁਸੀਂ ਕੀ ਕਲੇਸ਼ ਪਾਇਆ ਗੱਡੀ ਦਾ ਗੱਡੀ ਦਾ? ਉਹ ਕਹਿੰਦੇ ਪਏ ਸੀ ਮੈਂ ਗੱਡੀ ਰੱਖਣੀ ਨਹੀਂ ਆ, ਬਾ ਇੰਨਾ ਕੋ ਗੱਡੀ ਖਰੀਦਵਾਣੀ ਆ।
ਨਾਨੀ ਦੀ ਅਕਲ ਟਿਕਾਣੇ ਲਿਆਣੀ ਆ, ਮੈਨੂੰ ਕੋਈ ਚੀਜ਼ ਦੀ ਭੁੱਖ ਨਹੀਂ ਹੈਗੀ, ਐਂ ਕਹਿੰਦੇ ਸੀ ਮੈਨੂੰ। ਤੇ ਨਾਲੇ ਕਹਿੰਦੇ ਪਏ ਤੂੰ ਨਾ ਅੰਸ਼ਾਰੀਆਂ ਗੱਲਾਂ 'ਚ ਪਿਆ ਕਰ।
ਅੱਛਾ, ਅਹ, ਮੇਰੀ ਗੱਲ ਸੁਣ, ਤੇਰੇ ਕੋਲ ਤੇਰੇ ਪਾਪਾ ਨੰਬਰ ਨਹੀਂ ਹੈਗਾ?
ਹਾਂਜੀ। ਮਾਮੀ, ਮੈਨੂੰ ਜ਼ੁਬਾਨੀ ਤੇ ਨਹੀਂ ਆਉਂਦਾ। ਜਦੋਂ ਨਾਨੀ ਨਾਲ ਪਾਪਾ ਦੀ ਲੜਾਈ ਹੋਈ ਸੀ, ਉਦੋਂ ਪਾਪਾ ਨੇ ਚੇਂਜ ਕਰ ਲਿਆ ਸੀ ਨਾਨੀ ਕਰਕੇ ਨੰਬਰ।
ਅੱਛਾ, ਤੇ ਤੈਨੂੰ ਪਤਾ ਹੋਵੇ ਜਿੱਥੇ ਤੇਰੇ ਪਾਪਾ ਦੇ ਹੋਟਲ ਹੈਗੇ ਆ, ਤੈਨੂੰ ਪਤਾ ਕਿੱਥੇ ਆ?
ਹਾਂਜੀ ਹਾਂਜੀ, ਮੈਨੂੰ ਪੂਰਾ ਐਡਰੈਸ ਯਾਦ ਆ।
ਅੱਛਾ, ਤੈਨੂੰ ਸਾਰਾ ਐਡਰੈਸ ਯਾਦ ਆ?
ਹਾਂਜੀ। ਕਿਉਂ ਨਾ ਆਪਾਂ ਕਿਸੇ ਦਿਨ ਪਾਪਾ ਦੇ ਹੋਟਲ ਚਲੀਏ ਆਪਾਂ ਦੋਨੋਂ? ਹੁਣ ਤੇ ਤੁਸੀਂ ਸ਼- ਸ਼ਕਤੀ ਵਾਲੇ ਹੈਗੇ ਜੇ। ਜਿੱਦਣ ਤੁਸੀਂ ਮੈਨੂੰ ਸਕੂਲ ਛੱਡਣ ਜਾਓਗੇ ਪਹਿਲੇ ਦਿਨ, ਉਦਣ ਆਪਾਂ ਚੱਲ ਜਾਂਗੇ, ਜਾਂ ਜਦੋਂ ਸਕੂਲ ਤੋਂ ਲੈਣ ਆਓਗੇ ਉਦੋਂ ਚੱਲ ਜਾਂਗੇ।
ਹਾਂ। ਅੱਛਾ, ਚੱਲ ਮੇਰੀ ਗੱਲ ਸੁਣ, ਹੁਣ ਇਹ ਜਿਹੜੀ ਤੂੰ ਮੇਰੇ ਨਾਲ ਗੱਲ ਕੀਤੀ ਨਾ ਆਪਣੇ ਪਾਪਾ ਬਾਰੇ, ਤੇਰੀ ਮੰਮੀ ਤੱਕ ਕੋਈ ਗੱਲ ਨਹੀਂ ਜਾਣੀ ਚਾਹੀਦੀ।
ਹਾਂਜੀ। ਮੈਂ ਨਹੀਂ ਕਰਦਾ ਉਹਨਾਂ ਨਾਲ ਕੋਈ ਗੱਲ।
ਤੇ ਮਾਮੇ ਲਾਗੇ ਕੋਈ ਇਦਾਂ ਦੀ ਗੱਲ ਨਹੀਂ ਕਰਨੀ ਜਿਹਦਾ ਉਹਨੂੰ ਸ਼ੱਕ ਹੋਵੇ ਕਿਸੇ ਗੱਲ ਦਾ।
ਨਾ ਨਾ, ਮੈਂ ਕਿਉਂ ਕਰਨੀ।
ਚੱਲ ਠੀਕ ਆ, ਹੁਣ ਤੂੰ ਜਾ, ਠੀਕ ਆ? ਤੇ ਮੈਂ ਤੈਨੂੰ ਕੱਲ ਜਦੋਂ ਮੈਂ ਤੈਨੂੰ ਜਾਂ ਪਰਸੋਂ ਛੱਡਣ ਜਾਊਂਗੀ ਨਾ, ਫਿਰ ਚੱਲਾਂਗੇ, ਠੀਕ ਹੈ, ਤੇਰੇ ਪਾਪਾ ਕੋਲ।
ਠੀਕ ਆ, ਠੀਕ ਆ, ਚਲੋ ਠੀਕ ਆ।
ਚੱਲ ਠੀਕ ਹੈ, ਜਾ।
ਮਾਮੀ, ਤੁਸੀਂ ਬੜੇ ਪਿਆਰੇ ਹੈਗੇ।
ਜਾ। ਅੱਛਾ, ਇਹ ਸਾਰੀ ਸਕੀਮ ਜਿਹੜੀ ਹੁਣ ਘੜੀ ਜਾਂਦੀ ਆ, ਤਾਂ ਦੀ ਮੈਂ ਵੀ ਕਵਾਂ ਜਦੋਂ ਦੀ ਮੈਂ ਇਸ ਘਰ ਵਿੱਚ ਆਈ ਆ, ਇਹ ਗੱਡੀ ਦਾ ਕਿਉਂ ਉਹਨਾਂ ਨੇ ਰੌਲਾ ਪਾਇਆ ਵਾ? ਇਹਨਾਂ ਨੂੰ ਬਾਕੀ ਸਮਾਨ ਨਾਲ ਕੋਈ ਕਿਉਂ ਨਹੀਂ ਮਤਲਬ, ਇੱਕੋ ਗੱਲ ਦੀ ਰੱਟ ਲਾ ਕੇ ਬੈਠੇ ਆ ਕਿ ਸਾਨੂੰ ਸਿਰਫ ਗੱਡੀ ਚਾਹੀਦੀ, ਉਸ ਤੋਂ ਬਾਅਦ ਸਾਨੂੰ ਕੁਛ ਨਾ ਲਿਆ ਕੇ ਦੇਈ। ਹੁਣ ਮੈਨੂੰ ਪਤਾ ਲੱਗਣ ਦਿਆ ਇਹਨਾਂ ਨੇ ਵੱਡੀ ਗੱਡੀ ਕਿਉਂ ਮੰਗਦੇ ਆ। ਇਹ ਸਾਰੀ ਸਕੀਮ ਜਿਹੜੀ ਨਾ ਇਹਨਾਂ ਦੀ ਘੜੀ ਹੋਈ ਪਹਿਲਾਂ ਤੋਂ ਆ, ਵਿਆਹ ਤੋਂ ਪਹਿਲਾਂ ਦੀ। ਮੈਨੂੰ ਲੱਗਦਾ ਵਾ ਸਿਮਰਨ, ਇਹ ਚੀਜ਼ ਨੂੰ ਨਾ ਢਿੱਲ ਨਹੀਂ ਕਰਨੀ ਪੈਣੀ, ਅੱਜ ਹੀ ਕੋਈ ਨਾ ਕੋਈ ਨਾ ਹੱਲ ਲੱਭਦੀ ਇਹ ਚੀਜ਼ ਦਾ। ਇਹ ਨਾ ਹੋਵੇ ਕੱਲ ਤੱਕ ਗੱਲ ਵੱਧ ਜੇ। ਜੇ ਤੇ ਅੰਸ਼ ਦੇ ਮੂੰਹ ਚੋਂ ਕੋਈ ਗੱਲ ਨਿਕਲ ਗਈ ਨਾ, ਤਾਂ ਵੀ ਬੜਾ ਪੰਗਾ ਪੈ ਜਾਣਾ। ਮੈਂ ਨਾ ਅੱਜ ਹੀ ਅੰਸ਼ ਨੂੰ ਲੈ ਕੇ ਨਾ ਫੇਰ ਨਿਕਲਦੀ ਹਾਂ। ਅੰਸ਼, ਅੰਸ਼,
ਹਾਂਜੀ ਮਾਮੀ ਜੀ।
ਮੇਰੀ ਗੱਲ ਸੁਣ, ਚਲ ਆਪਾਂ ਬਾਜ਼ਾਰ ਚਲੀਏ।
ਹਾਂਜੀ,
ਮੈਂ ਜਿੱਦਣ ਦੀ ਆਈ ਆ ਨਾ, ਮੈਂ ਤੇਰੇ ਲਈ ਕੁਝ ਲਿਆਂਦਾ ਨਹੀਂ ਆ, ਆ ਤੈਨੂੰ ਕੁਝ ਦਵਾ ਕੇ ਲਿਆਵਾਂ।
ਚਲੋ ਠੀਕ ਆ।
ਚੱਲ।
ਕਿੱਥੇ ਚੱਲ ਗਿਆ?
ਮੈਂ ਮਾਮੀ ਨਾਲ ਬਾਜ਼ਾਰ ਚੱਲਿਆ।
ਕਿਉਂ, ਉਹ ਮੇਰੇ ਨਾਲ ਜਾ ਨਹੀਂ ਸਕਦਾ ਕਿਤੇ? ਸਿਰਫ ਤੁਹਾਡਾ ਨਹੀਂ ਇਕੱਲੇ ਦਾ ਹੱਕ ਇੱਥੇ, ਮੇਰਾ ਵੀ ਕੁਝ ਲੱਗਦਾ ਵਾ।
ਹਮ,
ਤੇ ਰਹੀ ਗੱਲ ਨਾ, ਤੁਸੀਂ ਟੈਨਸ਼ਨ ਨਾ ਲਓ, ਜਿੱਦਾਂ ਚੱਲਿਆ ਨਾ ਉੱਦਾਂ ਵਾਪਸ ਹੀ ਆ ਜਾਊਗਾ।
ਰਹਿਣ ਦੋ ਦੀਦੀ, ਜਾਣ ਦੋ, ਆ ਜਾਓ ਇੱਧਰ ਤੁਸੀਂ।
ਸੇਵਕ, ਮੈਂ ਕਿਉਂ ਆਪਣਾ ਮੁੰਡਾ ਇਹਦੇ ਨਾਲ ਜਾਣਦਾ ਵਾਂ?
ਜਾਣ ਦੋ, ਕੁਝ ਨਹੀਂ ਹੁੰਦਾ, ਜਿੱਥੇ ਜਾਂਦੀ ਜਾਣ ਦੋ।
ਸੇਵਕ, ਇਹ ਜਾਵੇ ਜਿੱਥੇ ਮਰਜ਼ੀ ਜਾਵੇ, ਮੂੰਹ ਕਾਲਾ ਕਰਾਵੇ, ਧੱਕੇ ਖਾਵੇ, ਮੈਨੂੰ ਇਹਦੇ ਨਾਲ ਕੋਈ ਵਾਸਤਾ ਨਹੀਂ, ਪਰ ਮੈਂ ਆਪਣਾ ਮੁੰਡਾ ਨਹੀਂ ਇਹਦੇ ਨਾਲ ਜਾਣ ਦੇਣਾ। ਇਹ ਕੌਣ ਹੁੰਦੀ ਮੇਰੀ ਔਲਾਦ ਨੂੰ ਲੈ ਕੇ ਜਾਣ ਵਾਲੀ?
ਆਪਣੇ ਬੰਦੇ ਨਾਲ ਤੇ ਕਿਤੇ ਆਉਣ ਜਾਣ ਜੋਗੀ ਹੈਗੀ ਨਹੀਂ ਤੇ ਲੱਗੀ ਮੇਰੇ ਬੱਚੇ ਤੇ ਹੱਕ ਲਾਣ ਕਿ ਮੈਂ ਲੈ ਜਾਵਾਂ ਉਹਨੂੰ ਕਿਤੇ। ਇਹਦਾ ਕੋਈ ਭਰੋਸਾ ਹੈ? ਕੋਈ ਨੁਕਸਾਨ ਦੇ ਦੇ ਮੇਰੇ ਬੱਚੇ ਨੂੰ।
ਵਾਹ ਜੀ ਵਾਹ, ਘਰੇ ਰਹਿ ਕੇ ਤੁਹਾਡਾ ਤੇ ਮੈਂ ਕਦੀ ਕੋਈ ਨੁਕਸਾਨ ਕੀਤਾ ਨਹੀਂ, ਤੁਹਾਡੇ ਮੁੰਡੇ ਦਾ ਜ਼ਰੂਰ ਮੈਂ ਕਰ ਆਉਣਾ ਬਾਹਰ। ਤੇ ਰਹੀ ਗੱਲ ਬੰਦੇ ਨਾਲ ਜਾਣ ਦੀ, ਬੰਦਾ ਕਿਤੇ ਖੜਨ ਦਾ ਲਾਇਕ ਹੋਵੇ ਨਾ ਤੇ ਬੰਦੇ ਨੂੰ ਕੋਈ ਲੈ ਕੇ ਵੀ ਜਾਂਦਾ। ਬੰਦਾ ਤੇ ਤੁਸੀਂ ਆਪ ਆਪਣੇ ਹੱਥਾਂ 'ਚ ਕੀਤਾ ਪਿਆ, ਇਹਨੂੰ ਕੀ ਲੋੜ ਪਈ ਮੇਰੇ ਨਾਲ ਕਿਤੇ ਜਾਣ ਦੀ?
ਜੇ ਮੇਰੀ ਗੱਲ
ਸ਼ਰਮ ਕਰ ਸ਼ਰਮ, ਭਰਾ ਹੈ ਮੇਰਾ, ਹੱਥਾਂ 'ਚ ਕੌਣ ਕਿਹਨੂੰ ਕਰਦਾ ਹੈਗਾ ਵੈ?
ਉਹ ਬਸ ਕਰ ਜੋ ਦੀਦੀ, ਮੈਨੂੰ ਨਾ ਅੱਜ ਜ਼ਿਆਦੀਆਂ ਗੱਲਾਂ ਕਰਨ ਦੀ ਲੋੜ ਨਹੀਂ। ਅੰਸ਼ ਜਿੱਦਾਂ ਚੱਲਣ ਉਦਾਂ ਵਾਪਸ ਵੀ ਆ ਜਾਊਗਾ, ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਹਾਡੇ ਨਾਲੋਂ ਨਾ ਵੱਧ ਖਿਆਲ ਰੱਖਦੀ ਆ। ਆਪ ਤੁਸੀਂ ਚਾਰ ਚਾਰ ਦਿਨ ਰਹਿ ਹੁੰਦੇ ਨੇ ਬਾਹਰ, ਕਦੀ ਖਿਆਲ ਕੀਤਾ?
ਜਾਣ ਦੋ ਦੀਦੀ,
ਮੈਂ ਕਿਹਾ ਸਾਂਭਦੀ ਰਹੀ ਨਾ ਉਹਨੂੰ।
ਜਾਣ ਦੋ। ਰਹੀ ਗੱਲ ਆਂਦੀ ਨਾ ਵੀ ਬੰਦਾ ਮੇਰਾ ਚੱਜ ਦਾ ਹੁੰਦਾ, ਜੇ ਮੇਰੀ ਔਰਤ ਚੱਜ ਦੀ ਹੁੰਦੀ ਨਾ ਤੇ ਅੱਜ ਨੂੰ ਮੇਰੇ ਨਾਲ ਘੁੰਮਣ ਦੀ ਹੁੰਦੀ। ਜਾਣ ਦੋ ਤੁਸੀਂ, ਦਫਾ ਹੋ ਜਿੱਥੇ ਜਾਣਾ।
ਚਲ ਅੰਸ਼।
ਜਿੱਦਾਂ ਦਾ ਪਿਓ ਉਹੋ ਜਿਹੀ ਔਲਾਦ ਮੇਰੀ ਅੱਗੋਂ। ਇਹ ਕਿਹੜਾ ਮੇਰੀ ਸੁਣਦਾ ਹੈਗਾ ਵੈ?
ਚਲੋ, ਮੈਨੂੰ ਅੰਸ਼ ਬੜਾ ਬੋਲਿਆ ਉੱਥੇ।
ਦੱਸਿਆ ਮੈਨੂੰ ਮੰਮੀ ਨੇ, ਮੈਂ ਡਾਂਟਿਆ ਵੀ ਸੀ ਇਹਨੂੰ।
ਇੱਕ ਲੱਗਾ ਕਿਹਦੇ ਮਗਰ ਆ ਇਹ?
ਮਗਰ ਲੱਗਣ ਵਾਲੀ ਗੱਲ ਨਹੀਂ ਹੈਗੀ, ਬੱਚਾ ਹੈ ਨਾ, ਉਹਨੂੰ ਕਿਸੇ ਚੀਜ਼ ਦਾ ਲਾਲਚ ਦੇ ਦਿੱਤਾ ਹੋਣਾ ਮੈਂ। ਬਸ ਜਿੰਨੇ ਲਾਇਆ ਗੱਲੀ ਉਹਦੇ ਮਗਰ ਤੁਰ ਚੱਲੀ। ਇਹ ਆਦਤ ਹੁੰਦੀ ਕੁਝ ਲੋਕਾਂ ਦੀ, ਤੇ ਅੰਸ਼ ਵੀ ਉਹਨਾਂ ਵਰਗਾ ਹੀ ਹੈ। ਮੈਂ ਕਹਿ ਦਾਂਗੀ ਤੇ ਮੇਰੇ ਪਿੱਛੇ ਪਿੱਛੇ ਤੁਰੇਗਾ, ਤੂੰ ਕਹਿ ਦੇਂਗਾ ਤੇਰੇ ਨਾਨੀ ਦਾ ਸਗਾ, ਪਿਓ ਦਾ ਸਗਾ, ਮਿੰਟ 'ਚ ਤਾਂ ਬਣ ਜਾਂਦਾ ਵੈ।
ਇਹਨੇ ਲਾਇਆ ਬਾਂਦਰੀ ਜੀ ਨੇ ਮਗਰ, ਚੀਜ਼ੀਆਂ ਖਵਾ ਖਵਾ ਕੇ ਆਪਣੇ ਵੱਸ ਕੀਤਾ ਇਹਨੇ।
ਵੇਖ ਸੇਵਕ, ਤੁਹਾਡੀ ਲੜਾਈ 'ਚ ਮੇਰਾ ਮੁੰਡਾ ਨਾ ਪੀਸਿਆ ਜਾਵੇ, ਨੇ ਜਾਣੇ ਕੋਈ ਇਹਨੂੰ ਨੁਕਸਾਨ ਨਾ ਦੇ ਦੇ ਸੇਵਕ।
ਨਹੀਂ ਕੋਈ ਨੁਕਸਾਨ ਪਹੁੰਚਾਉਂਦੀ, ਇੰਨਾ ਮੈਨੂੰ ਪਤਾ ਉਹਦਾ ਹੈ।
ਪਤਾ
ਇੰਨੇ ਜੋਗੀ ਨਹੀਂ ਹੈਗੀ ਉਹ, ਉਹ ਸਿਰਫ ਸਾਡੇ ਟੱਬਰ ਨੂੰ ਡਰਾਵਾ ਦੇਣ ਜੋਗੀ, ਨਿਆਣੇ ਤੇ ਨਹੀਂ ਕੁਝ ਕਰਦੀ। ਰਹੀ ਗੱਲ, ਮੈਂ ਦੱਸਾਂ ਕਿਉਂ ਨਹੀਂ ਬੋਲਣ ਡਿਆ?
ਖੇ ਤੇ ਸਵਾਹ ਪਤਾ ਤੁਹਾਨੂੰ।
ਮੈਨੂੰ ਮਾਤਾ ਨੇ ਕਿਹਾ ਵੀ ਇਹਨੂੰ ਪਿਆਰ ਨਾਲ ਸਮਝਾਓ ਜਿੰਨਾ ਸਮਝਾਇਆ ਜਾਂਦਾ, ਤਾਂ ਹੀ ਮੈਂ ਕਹਿਣਾ ਵੀ ਚੁੱਪ ਕਰਕੇ ਜਾਣ ਦੋ ਜੇ ਜਾਂਦੇ ਆ ਤੇ।
ਤੈਨੂੰ ਕੀ ਲੱਗਦਾ ਹੈ ਕਿ ਤੂੰ ਚੁੱਪ ਰਹੇਂਗਾ, ਅਸੀਂ ਇਹਨੂੰ ਕੁਝ ਕਵਾਂਗੇ ਨਹੀਂ, ਆਪੇ ਕੰਮ ਕਰੀ ਜਾਵਾਂਗੇ ਤੇ ਸੁੱਤਰ ਹੋ ਜਾਏਗੀ? ਨਹੀਂ ਨਹੀਂ ਸੇਵਕ, ਤੂੰ ਕੀ ਗਲਤਫਹਿਮੀ ਚ ਹੈਗਾ। ਮੈਂ ਇਹ ਕੋਈ ਚੰਗੀ ਤਗੜੀ ਚਾਲ ਲੈ ਕੇ ਬੈਠੀ ਹੋਈ ਹੈ।
ਓਏ ਚਾਲ ਅਸੀਂ ਖੇਡਾਂਗੇ, ਅਸੀਂ ਕਿਉਂ ਪਿਆਰ ਨਾਲ ਸਮਝਾਂ? ਤੈਨੂੰ ਪਤਾ ਅਸੀਂ ਇਦਾਂ ਦੇ ਹੈਗੇ ਆ ਵੀ ਇਹਦੇ ਥੱਲੇ ਲੱਗਾਂਗੇ। ਕੋਈ ਨਾ ਕੋਈ ਚਾਲ ਸਾਡੇ ਦਿਮਾਗ 'ਚ ਵੀ ਚੱਲਣ ਦੀ ਆ, ਤੂੰ ਟੈਨਸ਼ਨ ਨਾ ਲੈ।
ਇੱਕ ਤਾਂ ਮੰਮੀ ਦਾ ਵੀ ਨਹੀਂ ਪਤਾ ਲੱਗਦਾ, ਘਰ ਦਾ ਮਾਹੌਲ ਖਰਾਬ ਹੈ, ਪਤਾ ਨਹੀਂ ਕਿੱਥੇ ਪਾਪਾ ਨਾਲ ਚਲੇ ਗਏ ਨੇ। ਆਂਦੇ ਨੇ ਤਾਂ ਮੈਂ ਮੰਮੀ ਨਾਲ ਗੱਲ ਕਰਨ ਲੱਗੀ। ਮੈਂ ਥੋੜੇ ਦਿਨਾਂ ਵਾਸਤੇ ਨਾ ਮਾਸੀ ਵੱਲ ਚੱਲੀ ਆ, ਮੁੰਡੇ ਨੂੰ ਮੈਂ ਨਾਲ ਲੈ ਆਈ, ਮੁੜ ਕੇ ਸਕੂਲ ਖੁੱਲ ਜਾਣੇ ਹੈਗੇ ਨੇ, ਬਾਅਦ ਦੀ ਬਾਅਦ ਚ ਸੋਚਾਂਗੀ।
ਚੱਲ ਆਹ ਤੂੰ ਵਧੀਆ ਸੋਚਿਆ, ਉਹਨੂੰ ਲੈ ਜਾ ਨਾਲ, ਨਾਲੇ ਇਹਦੇ ਹੱਥਾਂ 'ਚੋਂ ਨਿਕਲੂਗਾ।
ਬਸ
ਇਹਨੇ ਕਲਮੂਹੀ ਜੀ ਨੇ ਆਪਣੇ ਮਗਰ ਲਾਇਆ ਉਹਨੂੰ ਚੀਜ਼ੀਆਂ ਖਵਾ ਖਵਾ ਕੇ।
ਸੇਵਕ, ਤੂੰ ਇਹਦੇ ਤੋਂ ਕੁਝ ਖਾਵੀਂ ਪੀਵੀਂ ਨਾ, ਸਮਝਣ ਦੀ ਕੋਸ਼ਿਸ਼ ਕਰ, ਮੈਨੂੰ ਨਹੀਂ ਭਰੋਸਾ ਹੈਗਾ ਇਹਦੇ ਤੇ।
ਓਏ ਇਹਦੇ ਹੱਥ ਦਾ ਅਸੀਂ ਕੀ ਖਾਣਾ ਹੈ? ਰੋਟੀ ਤੇ ਮਾਤਾ ਬਣਾਉਣ ਦੀ ਹੈ ਤੇਰੇ ਸਾਹਮਣੇ, ਕਿਸੇ ਵੇਲੇ ਤੂੰ ਲੱਗ ਜਾਂਦੀ, ਕਿਸੇ ਵੇਲੇ ਮਾਤਾ ਬਣਾ ਦਿੰਦੀ ਆ। ਇਸੇ ਕਰਕੇ ਤੈਨੂੰ ਅਸੀਂ ਕੁਝ ਬਣਾਉਣ ਨਹੀਂ ਦਿੰਦੇ।
ਗੱਲ ਸੁਣ, ਗੁੱਸਾ ਨਾ ਕਰੀ, ਮੈਂ ਚਾਹੁੰਦੀ ਨਹੀਂ ਆ ਕਿ ਜੋ ਮਾਹੌਲ ਘਰ ਦਾ ਚੱਲਦਾ ਪਿਆ ਇਸ ਹਾਲਤ 'ਚ ਤੁਹਾਨੂੰ ਛੱਡ ਕੇ ਜਾਵਾਂ।
ਪਰ ਗੱਲ ਇੱਥੇ ਅੰਸ਼ ਦੀ ਹੀ ਹੈ। ਉਹਦੇ ਪਿਓ ਨੂੰ ਪਤਾ ਲੱਗ ਗਿਆ ਨਾ ਕਿ ਮੁੰਡੇ ਨੂੰ ਕੋਈ ਨੁਕਸਾਨ ਕਿਸੇ ਗੱਲੋਂ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ, ਉਹਨੇ ਮੈਨੂੰ ਕੱਚੀ ਨੂੰ ਚਬਾ ਜਾਣਾ। ਮੈਂ ਬਸ ਆਪਣੇ ਮੁੰਡੇ ਹੱਥੋਂ ਥੋੜੀ ਮੈਂ ਵੀਕ ਪੈਣ ਨਹੀਂ ਆ, ਹੋਰ ਕੋਈ ਗੱਲ ਨਹੀਂ ਗੀ।
ਉਹ ਤੂੰ ਟੈਨਸ਼ਨ ਨਾ ਲੈ, ਪਿੱਛੇ ਘਰ ਸਾਂਭਣ ਨੂੰ ਮੈਂ ਹੈਗਾ ਆ। ਮੈਂ ਸੱਤ ਦਿਨਾਂ ਦੀ ਛੁੱਟੀ ਕਿਉਂ ਲਈ ਆ ਉੱਥੋਂ? ਕਿਸੇ ਗੱਲ ਕਰਕੇ ਲਈ ਹੋਊਗੀ। ਤੂੰ ਚੱਲ ਜਾ, ਟੈਨਸ਼ਨ ਨਾ ਲੈ, ਘਰ ਸਾਂਭਣ ਨੂੰ ਮੈਂ ਤੇ ਮਾਤਾ ਹੈਗੇ ਆ। ਬਾਪੂ ਦੇ ਤੈਨੂੰ ਪਤਾ ਬਾਪੂ ਅੱਗੇ ਉਹਦੇ ਵੱਲ ਹੈ, ਬਾਪੂ ਨੇ ਤਾਂ ਕੋਈ ਗੱਲ ਕਰਨੀ ਨਹੀਂ ਹੈ, ਨਾ ਅਸੀਂ ਇਹਨੂੰ ਕੋਈ ਗੱਲ ਕਰਨ ਦੇਣੀ।
ਮੇਰੀ ਗੱਲ ਸੁਣ, ਵਿਚੋਲਿਆਂ ਨੂੰ ਬੁਲਾ ਕੇ ਥੋੜੀ ਗੱਲ ਤਾਂ ਕਰ ਕਿ ਕਰਤੂਤਾਂ ਕੀ ਘੋਲਣ ਦੀ ਸਾਡੇ ਨਾਲ।
ਵਿਚੋਲਾ ਮੇਰੇ ਸਾਹਮਣੇ ਤਾਂ ਆਵੇ, ਵਿਚੋਲਾ ਜਦੋਂ ਮੈਨੂੰ ਦੇਖਦਾ ਨਾ ਮੇਰਾ ਦਿਲ ਕਰਦਾ ਇਹਨੂੰ ਵੜਦਾ ਮੈਂ।
ਇਹੋ ਜਿਹਾ ਕੋਈ ਕੰਮ ਨਾ ਕਰੀ, ਪਿੱਛੇ ਦਾ ਵੀ ਸੋਚ ਲਵੀਂ। ਸਾਡੇ ਤੇ ਖਾਨਦਾਨ 'ਚ ਕੱਲਾ ਕੱਲਾ ਤੂੰ ਹੈਗਾ ਨਾ, ਇੱਥੇ ਕਿਹੜੇ ਚਾਰ ਭਰਾ ਬੈਠੇ ਹੋਏ ਨੇ ਜਿਹੜੇ ਇੱਕ ਦੂਜੇ ਨੂੰ ਸਾਂਭ ਲੈਣਗੇ। ਆ ਤੇਰੇ ਅੱਗੇ ਹੱਥ ਜੋੜੇ।
ਉਹ ਤੂੰ ਹੱਥ ਨਾ ਜੋੜ, ਇਹੋ ਜਿਹਾ ਕੰਮ ਨਹੀਂ ਮੈਂ ਕਰਦਾ। ਬਾ ਵਿਚੋਲੇ ਵੱਲ ਵੇਖ ਕੇ ਨਾ ਮੈਨੂੰ ਧੱਪ ਚੜ ਜਾਂਦਾ ਪੂਰਾ।
ਤਪ ਤਾਂ ਮੈਨੂੰ ਵੀ ਚੜਦਾ ਵੈ। ਇਹ ਮਸਲੇ ਦਾ ਹੱਲ ਕੱਢੀਏ ਤੇ ਫਿਰ ਗਾਂਹ ਦਾ ਕੁਝ ਸੋਚੀਏ।
ਹਾਂ ਫਿਰ ਕੋਈ ਗੱਲ ਨੀ।
ਚੱਲ ਮੈਂ ਚਾਹ ਵੀ ਨਹੀਂ ਬਣਾਵਾਂ।
ਬਣਾ ਚਾਹ ਮੇਰੇ ਪੀ ਕੇ ਤੇ ਫਿਰ ਮੈਂ ਵੀ ਜਾਵਾਂ, ਮਾੜਾ ਜਿਹਾ ਕੰਮ ਆ।
ਕਦੋਂ ਦੇ ਆਪਾਂ ਤੁਰੇ ਜਾਂਦੇ ਆ, ਹੋਰ ਕਿੰਨੀ ਕੁ ਦੂਰ ਆ ਕਿ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਵਾ।
ਮਾਮੀ, ਅੱਗੇ ਚੱਲੋ ਤੇ ਰੁਕੋ ਜੇ, ਚੱਲੋ ਤੇ ਆ ਜੇ ਹੋਟਲ। ਮਾਮੀ, ਦੋ ਮਿੰਟ ਇੱਥੇ ਖਲੋ, ਮੈਂ ਪਾਪਾ ਨੂੰ ਦੇਖਾ, ਹੈਗੇ ਵੀ ਆ ਅੰਦਰ ਪਾਪਾ।
ਚੱਲ ਜਾ ਵੇਖ ਕੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਸਾਰੇ?
ਭਾਜੀ, ਜੇ ਹਾਲ ਚਾਲ ਠੀਕ ਹੁੰਦਾ ਤੇ ਮੈਂ ਇੱਥੋਂ ਤੱਕ ਚੱਲ ਕੇ ਥੋੜੀ ਆਉਂਦੀ।
ਕਿਉਂ, ਕੀ ਹੋ ਗਿਆ? ਐਡੇ ਸੌਖੇ ਘਰੋਂ ਘਰ ਬਾਅਦ ਚ ਆਈ ਹੈ, ਇੱਥੇ ਵੇਚਦੇ ਨਹੀਂ ਤੈਨੂੰ? ਐਡਾ ਵਧੀਆ ਘਰ ਬਾਰ ਹੈ, ਘਰ ਵਾਲਾ ਤੇਰਾ ਵੀ ਸਹੀ ਹੈ, ਹੋਰ ਕੀ ਚਾਹੀਦਾ?
ਜੇ ਭਾਜੀ ਭਾਜੀ ਜੇ ਉਹ ਆਪ ਚੰਗੇ ਹੁੰਦੇ ਨਾ ਤੇ ਕੀ ਗੱਲ ਤੁਸੀਂ ਉਹਨਾਂ ਦੇ ਘਰੇ ਆਉਣ ਜਾਣ ਨਾ ਰੱਖਦੇ? ਤੁਸੀਂ ਵੀ, ਤੁਹਾਨੂੰ ਵੀ ਪਤਾ ਹੀ ਉਹਨਾਂ ਦਾ ਸੁਭਾਅ ਕਿੱਦਾਂ ਦਾ, ਮੇਰੇ ਤੋਂ ਪਹਿਲਾਂ ਵੀ ਤੁਸੀਂ ਜਾਣਦੇ ਜੇ। ਜਿਨ੍ਹਾਂ ਨੂੰ ਆਪਣੀ ਜਵਾਈ ਦੀ ਕਦਰ ਨਹੀਂ ਹੈਗੀ, ਆਪਣੀ ਨੂੰਹ ਦੀ ਕੀ ਕਦਰ ਕਰਨਗੇ ਉਹ?
ਹਾਂ ਦੱਸ, ਕੀ ਪਰੇਸ਼ਾਨੀ ਆਈ, ਕੀ ਪ੍ਰੋਬਲਮ ਹੈ ਜਿਹੜੀ ਅੱਜ ਤੈਨੂੰ ਮੈਨੂੰ ਲੋੜ ਪੈ ਗਈ ਇਹਦੀ?
ਭਾਜੀ, ਸਭ ਕੁਝ ਤਾਂ ਤੁਹਾਡੇ ਸਾਹਮਣੇ ਹੀ ਆ। ਜੇ ਤੁਹਾਡੇ ਨਾਲ ਸਹੀ ਨਹੀਂ ਚੱਲਣ ਦੇ ਤਾਂ ਤੁਹਾਨੂੰ ਕੀ ਲੱਗਦਾ ਮੇਰੇ ਨਾਲ ਸਹੀ ਚੱਲਦੇ ਹੋਣਗੇ? ਜਿਨ੍ਹਾਂ ਨੂੰ ਆਪਣੀ ਜਵਾਈ ਦੀ ਕਦਰ ਨਹੀਂ ਹੈਗੀ, ਉਹ ਮੇਰੀ ਕਦਰ ਕਿੱਥੇ ਕਰਨਗੇ?
ਦੱਸ, ਕੀ ਕਰ ਕੀ ਸਕਦਾ ਮੈਂ ਤੇਰੇ ਲਈ, ਦੱਸ।
ਪਾਪਾ, ਤੁਹਾਨੂੰ ਨਹੀਂ ਪਤਾ, ਉਹ ਤੇ ਮਾਮੀ ਨਾਲ ਬੜਾ ਮਾੜਾ ਸਲੂਕ ਕਰਦੇ ਆ।
ਕੌਣ?
ਮਾਮਾ ਜੀ, ਨਾਨੀ, ਮੰਮਾ।
ਮੰਮਾ ਤੇਰੇ ਵਿੱਚ ਹੀ ਹੈ?
ਹਾਂਜੀ।
ਕੀ ਕਰਦੇ?
ਇਹ ਮਾਮੀ ਨੂੰ ਬੜਾ ਕੁੱਟਦੇ ਆ।
ਲੈ, ਮਾਮੀ ਤੇਰੀ ਕੁਛ ਨਹੀਂ ਕਹਿੰਦੀ?
ਨਹੀਂ।
ਕਿਉਂ?
ਭਾਜੀ, ਮੈਂ ਤਾਂ ਸੋਚਿਆ ਸੀ ਕੀ ਪਤਾ ਮੇਰੀ ਚੁੱਪ ਨਾਲ ਇਹਨਾਂ ਨੂੰ ਸਭ ਕੁਝ ਸਮਝ ਲੱਗ ਜੇ, ਪਰ ਇਹ ਨਾ ਚੁੱਪੀ ਜਿਹੜੀ ਨਾ ਮੇਰੀ ਤੋੜ ਕੇ ਵਿਖਾਤੀ ਇਹਨਾਂ ਨੇ। ਤੁਹਾਨੂੰ ਪਤਾ ਉਸ ਘਰ 'ਚ ਮੇਰੇ ਨਾਲ ਕੀ ਕੁਝ ਹੁੰਦਾ ਰਿਹਾ। ਮੈਂ ਨਾ ਤੁਹਾਨੂੰ ਦੱਸਾਂ ਨਾ, ਮੇਰਾ ਤੇ ਆਪਣਾ ਇੱਥੇ ਮਨ ਖਰਾਬ ਹੋ ਜਾਂਦਾ।
ਉਹ ਲੋਕ ਜਿਹੜੇ ਨਾ ਚੁੱਪੀ ਸਮਝਣ ਵਾਲੇ ਨਹੀਂ ਹੈਗੇ। ਜੇ ਮਾਰਦੇ ਕੁੱਟਦੇ ਥਾਣੇ ਜਾਂ ਕੰਪਲੇਂਟ ਦੇ ਫਾਇਲ ਲਾ ਉਹਨਾਂ ਨੂੰ, ਭਾਵੇਂ ਮੇਰੀ ਘਰ ਦੀ ਵਿੱਚ ਭਾਵੇਂ ਕੋਈ ਵੀ ਹੈ।
ਭਾਜੀ ਭਾਜੀ ਸਭ ਕੁਝ ਕਰਕੇ ਵੇਖ ਲਿਆ, ਪਰ ਉਹਨਾਂ ਨੂੰ ਜਮਾਂ ਲੱਥੀ ਚੜੀ ਨਹੀਂ ਹੈਗੀ।
ਤਾਂ ਹੁਣ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ ਬਾਊ?
ਭਾਜੀ, ਮੈਂ ਤਾਂ ਸਿਰਫ ਇਹੋ ਗੱਲ ਤੁਹਾਨੂੰ ਕਹੂੰਗੀ, ਜਿੱਦਾਂ ਵੀ ਹੋ ਸਕਦਾ ਮੇਰੀ ਮਦਦ ਕਰੋ ਤੁਸੀਂ, ਇਹਨਾਂ ਨੂੰ ਰਾਹ ਪਾ ਸਕਦੇ।
ਮਦਦ ਬਾਊ ਮੈਂ ਤੇਰੀ ਕਰ ਲਾਂਗਾ, ਪਰ ਜੇ ਤੂੰ ਕਵੇਂ ਮੈਂ ਉਸ ਘਰ ਦੇ ਅੰਦਰ ਆਵਾਂ, ਉਸ ਘਰ 'ਚ ਮੈਂ ਨਹੀਂ ਵੜਦਾ। ਉਸ ਘਰ ਦੀ ਦਹਿਲੀਜ਼ ਮੈਂ ਨਹੀਂ ਟੱਪਣੀ। ਦਹਿਲੀਜ਼ ਤੋਂ ਬਾਹਰ ਤੋਂ ਲੈ ਕੇ ਇੱਥੋਂ ਤੱਕ ਜਿਹੜਾ ਕੰਮ ਤੂੰ ਕਹੇਂਗੀ, ਜਿੱਥੇ ਤੂੰ ਕਹੇਂਗੀ, ਮੈਂ ਤੇਰੇ ਨਾਲ ਤੁਰਾਂਗਾ। ਬਾਕੀ ਜਿਹੜਾ ਕੰਮ ਆਪਣੇ ਮੁੰਡੇ ਨੂੰ ਸਮਝਾ ਦਿੰਦਾ, ਜਿੱਦਾਂ ਤੈਨੂੰ ਕਹੇਗਾ ਉੱਦਾਂ ਕਰ ਲਈ, ਉਹ ਆਪੇ ਰਸਤੇ ਪਾ ਦਾਂਗਾ। ਤੂੰ ਆਪਣੇ ਪੇਕੇ ਗੱਲ ਨਹੀਂ ਕੀਤੀ ਕੋਈ ਵੀ?
ਭਾਜੀ, ਉਹ ਤੇ ਵਿਚਾਰੇ ਇੰਨੇ ਜੋਗੇ ਹੈ ਹੀ ਨਹੀਂ ਆ ਕਿ ਜੇ ਮੈਂ ਉਹਨਾਂ ਨੂੰ ਦੱਸ ਸਕਾਂ।
ਚੱਲ ਕੋਈ ਨਹੀਂ, ਮੈਨੂੰ ਆਪਣਾ ਵੱਡਾ ਭਰਾ ਹੀ ਸਮਝ ਤੂੰ। ਜਿੱਥੇ ਮੇਰੀ ਲੋੜ ਪਵੇ, ਉਹ ਦਹਿਲੀਜ਼ ਤੋਂ ਬਾਹਰ ਲੈ ਕੇ ਇੱਥੋਂ ਤੱਕ ਤੇਰੇ ਨਾਲ ਆ। ਉੱਦਾਂ ਮੁੰਡੇ ਨੂੰ ਮੈਂ ਸਮਝਾ ਦਾਂਗਾ, ਜਿੱਦਾਂ ਜਿੱਦਾਂ ਮੇਰਾ ਮੁੰਡਾ ਤੈਨੂੰ ਕਹੀ ਜਾਵੇ ਉੱਦਾਂ ਉੱਦਾਂ ਕਰ ਜੀ। ਬਾਕੀ ਮੈਂ ਉਹਨਾਂ ਨੂੰ ਆਪੇ ਵੇਖ ਲਾਂਗਾ, ਆਪੇ ਫਾਈਲ ਲਾਂਗਾ। ਤੂੰ ਬਸ ਇੰਨੀ ਗੱਲ ਸਮਝ ਲੈ ਕਿ ਜੋ ਮੇਰਾ ਮੁੰਡਾ ਤੈਨੂੰ ਕਹੇਗਾ ਤੂੰ ਉਹ ਕਰਨਾ।
ਬਹੁਤ ਬਹੁਤ ਮਿਹਰਬਾਨੀ ਭਾਜੀ ਤੁਹਾਡੀ, ਤੁਸੀਂ ਮੇਰੀ ਮਦਦ ਕਰਨ ਲਈ ਤਿਆਰ ਹੋ ਗਏ ਜੀ। ਬਸ ਤੁਸੀਂ ਮੈਨੂੰ ਦੱਸ ਸਕਦੇ ਜੇ ਰਾਹ ਕਿ ਇਹਨਾਂ ਨੂੰ ਮੈਂ ਸਿੱਧੇ ਰਾਹ ਕਿੱਦਾਂ ਲਿਆਵਾਂ।
ਤੂੰ ਹੈਗੀਆਂ ਭੈਣਾਂ ਮੇਰੇ ਤੋਂ, ਮੇਰੀ ਹੈਗੀਆਂ ਛੋਟੀਆਂ ਭੈਣਾਂ ਵਰਗੀਆਂ, ਠੀਕ ਹੈ?
ਹਾਂਜੀ।
ਮੈਂ ਤੇਰੇ ਨਾਲ ਅੱਜ ਤੁਰ ਪਾਂਗਾ, ਜਿੰਨੀ ਦੇਰ ਹੈਗਾ ਉਨੀ ਦੇਰ ਤੁਰ ਪਾਂਗਾ। ਕੱਲ੍ਹ ਨੂੰ ਮੈਂ ਇੱਥੇ ਨਹੀਂ ਹੈਗਾ। ਆਪਣੀ ਲੜਾਈ ਆਪ ਲੜਨੀ ਹੈ। ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ, ਕੁੜੀਆਂ ਮੁੰਡਾ ਇੱਕ ਬਰਾਬਰ।
ਹਾਂਜੀ ਭਾਜੀ।
ਹਾਂ, ਆਪਣੀ ਲੜਾਈ ਆਪ ਲੜਨੀ ਸਿੱਖੋ।
ਹਾਂਜੀ।
ਹੋਰ ਦੱਸ ਕੋਈ ਗੱਲ?
ਭਾਜੀ, ਅੰਸ਼ ਨੇ ਵੈਸੇ ਜਿਸ ਤਰੀਕੇ ਨਾਲ ਮੈਨੂੰ ਦੱਸਿਆ ਤੁਹਾਡੇ ਬਾਰੇ ਕਿ ਤੁਹਾਡਾ ਕਾਰੋਬਾਰ ਵਧੀਆ ਵਾ, ਸਭ ਕੁਝ ਤੁਹਾਡੇ ਕੋਲ ਹੈਗਾ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਤੁਸੀਂ ਉਹਨਾਂ ਦੀ ਗਾੜੀ ਗੱਡੀ ਦੀ ਡਿਮਾਂਡ ਕਿਉਂ ਰੱਖੀ ਹੈ?
ਉਹ ਮੇਰੀਆਂ ਚਾਰ ਗੱਡੀਆਂ ਲੱਗੀਆਂ ਮੇਰੀਆਂ ਬਾਹਰ। ਗੱਡੀ ਦੀ ਗੱਲ ਮੇਰੀ ਕੋਈ ਨਹੀਂ, ਸਿਰਫ ਇਹਨੇ ਮੈਨੂੰ, ਇਸ ਇਹਦੀ ਮਾਂ ਨੇ, ਮੇਰੀ ਸੱਸ ਨੇ ਮੈਨੂੰ ਕਿਹਾ ਗੱਡੀਆਂ ਵੱਡੀਆਂ ਲੈ।
ਅੱਛਾ।
ਮੇਰੀ ਵੱਡੀ ਵੱਡੀ ਗੱਡੀ ਦੇ ਵਿੱਚ ਬਹਾ ਕੇ ਕੁੜੀ ਨੂੰ ਮੇਰੇ ਘਰ ਛੱਡ ਕੇ ਆ। ਤੇ ਉਹ ਮੈਂ ਜਿੱਦ ਪੁਗਾਨ ਆ, ਬਸ ਕੁੜੀ ਗਈ ਹੈ ਇੱਥੋਂ ਕਹਿ ਕੇ ਭੇਜੀ ਹੈ ਕਿ ਮਾਂ ਆਪਣੀ ਨੂੰ ਕਹੀਂ ਵੱਡੀ ਗੱਡੀ ਲੈ ਲੈ, ਜਿੱਦਣ ਵੱਡੀ ਗੱਡੀ ਲਏਗੀ ਤੈਨੂੰ ਬਹਾ ਕੇ ਤੇ ਮੇਰੇ ਬੂਹੇ ਅੱਗੇ ਲਾ ਜੀ।
ਅੱਛਾ। ਹਾਂ।
ਔਰ ਗੱਡੀਆਂ ਦਾ ਮੈਂ ਭੁੱਖਾ ਨਹੀਂ, ਗੱਡੀਆਂ ਮੇਰੇ ਕੋਲ ਬਥੇਰੀਆਂ, ਸਿਰਫ ਇਹਨਾਂ ਦੀ ਔਕਾਤ ਵਿਖਾਣੀ ਇਹਨਾਂ ਨੂੰ ਕਿ ਕਿਸ ਗੱਡੀ ਖਰੀਦਣ ਜੋਗੇ ਵੀ ਹੈਗੇ ਆ। ਮੈਨੂੰ ਤੇ ਕਹਿੰਦੇ ਮੈਂ ਸਵੇਰੇ ਚਾਰ ਗੱਡੀਆਂ ਹੋਰ ਲਾਉਣਾ।
ਹਮ।
ਇਹ ਆਪ ਪਹਿਲਾਂ ਵੇਖਣ ਕਿ ਆਪ ਕਿੰਨੇ ਜੋਗੇ ਆ। ਉਹਨੇ ਉਹ ਉਦਣ ਹੀ ਇਸ ਘਰ ਚ ਆਉਣੀ ਹੈ ਜਿੱਦਣ ਇਹਦੀ ਮਾਂ ਵੱਡੀ ਗੱਡੀ ਲੈ ਕੇ ਉਹਨੂੰ ਬਾਹਰ ਲੈ ਕੇ ਆਏਗੀ।
ਭਾਜੀ, ਤੁਸੀਂ ਤੇ ਇਹਨਾਂ ਨੂੰ ਕਹਿ ਦਿੱਤਾ ਕਿ ਵੱਡੀ ਗੱਡੀ ਲੈ ਕੇ ਤੇ ਫਿਰ ਵਾਪਸ ਆਈ। ਤੁਹਾਨੂੰ ਪਤਾ ਜੋ ਜੋ ਤੁਸੀਂ ਇਹਨਾਂ ਨੂੰ ਕਿਹਾ ਨਾ, ਉਹ ਕੁਝ ਇਹ ਮੈਨੂੰ ਕਹਿੰਦੇ ਆ ਕਿ ਹਾਂ ਸਿਮਰਤ, ਜਦੋਂ ਤੂੰ ਆਵੇਂਗੀ ਨਾ ਆਪਣੇ ਸਹੁਰਿਓਂ ਤੇ ਵੱਡੀ ਗੱਡੀ ਲੈ ਕੇ ਆਈ।
ਹੂੰ।
ਵਿਆਹ ਵੀ ਮੇਰੇ ਇਸੇ ਕਰਕੇ ਇਹਨਾਂ ਨੇ ਕੀਤਾ ਸੀ ਕਿ ਹਾਂ ਕਿ ਵੱਡੀ ਗੱਡੀ ਲੈ ਕੇ ਆਊਗੀ। ਮੈਨੂੰ ਨਹੀਂ ਪਤਾ ਸੀ ਕਿ ਇਹ ਸਾਰੇ ਗੇਮ ਜਿਹੜੀ ਨਾ ਮੇਰੇ ਵਿਆਹ ਤੋਂ ਪਹਿਲਾਂ ਦੀ ਚੱਲਣ ਦੀ ਆ ਕਿ ਜੇ ਵਿਆਹ ਕਰਾਉਣਾ ਨਾ ਕੁੜੀ ਦਾ ਤੇ ਵੱਡੀ ਗੱਡੀ ਵਾਲੀ ਲਓ।
ਅੱਛਾ, ਵੱਡੀ ਗੱਡੀ ਤੇਰੇ ਕੋਲ ਲੈ ਕੇ ਦੇਣੀ ਸੀ ਇਹਨਾਂ ਨੇ ਮੈਨੂੰ?
ਤੇ ਹਾਂਜੀ, ਇਹੋ ਤੇ ਮੇਰੇ ਪੇਕਿਆਂ ਕੋ ਮੰਗਣ ਦੇ ਆ।
ਕਿ ਉਹ ਆਪਣੀ ਔਕਾਤ ਦੇ ਮਾਲਕ ਕੁਛ ਨਹੀਂ ਗਏ। ਸਾਲਾ ਮੇਰਾ ਐਡਾ ਕੰਮ ਕਰਦਾ, ਆਪਣੇ ਆਪ ਨੂੰ ਐਡਾ ਘੁਮਾਉਂਦਾ ਘੁਮਾਉਂਦਾ, ਉਹ ਕਦੇ ਜੋਗਾ?
ਭਾਜੀ, ਚੰਗੀ ਭਲੀ ਗੱਡੀ ਘਰੇ ਲੱਗੀ ਆ, ਪਰ ਇੱਕੋ ਗੱਲ ਦੀ ਰੱਟ ਲਾ ਕੇ ਬੈਠੇ ਆ ਕਿ ਜੇ ਚਾਹੀਦੀ ਤੇ ਤੇਰੇ ਪੇਕਿਆਂ ਵੱਲੋਂ ਗੱਡੀ ਚਾਹੀਦੀ।
ਹਾਂ,
ਸਾਡੀ ਤੇ ਗੱਡੀ ਖਰਾਬ ਹੋਈ ਆ ਜੀ ਵਿਆਹ ਕਰਕੇ।
ਮੈਨੂੰ ਪਤਾ ਨਹੀਂ ਕੁੜੀ ਵੀ ਹੈਗੇ ਕੰਜਰ ਇਹੋ ਜਿਹੇ ਗੰਦੇ ਬੰਦੇ ਆ ਜਿਹੜੇ ਤੇਰੇ ਦਾ ਹੀ ਇਹ ਕੰਮ ਕਰਨ ਦੇ ਨੇ।
ਕੀ ਪਤਾ ਭਾਜੀ ਇਹ ਕੀ ਚਾਹੁੰਦੇ ਨੇ, ਕੀ ਨਹੀਂ ਚਾਹੁੰਦੇ, ਇਹ ਤੇ ਬਸ ਇਹਨਾਂ ਨੂੰ ਪਤਾ ਹੋਊਗਾ ਅੰਦਰਲੇ ਕਹਾਵਤਾਂ ਕੀ ਪਾਉਂਦੀਆਂ।
ਚੱਲ ਠੀਕ ਹੈ, ਮੇਰੀ ਸੁਣ ਗੱਲ ਹੁਣ।
ਹਾਂਜੀ।
ਜੋ ਕਰਦੇ ਉਹਨਾਂ ਨੂੰ ਕਰਨ ਦੇ, ਮੈਂ ਤੇਰੇ ਨਾਲ ਆ। ਜਿੱਦਾਂ ਮੇਰਾ ਮੁੰਡਾ ਕਹੇਗਾ ਖਤ ਉੱਦਾਂ ਕਰੀ ਜਾਈਂ। ਅੱਗੇ ਤੋਂ ਮੈਨੂੰ ਫੋਨ ਕਰਨੀ, ਜੋ ਕੰਮ ਹੋਏਗਾ ਮੇਰੇ ਨਾਲ ਫੋਨ ਤੇ ਗੱਲ ਕਰਨੀ, ਬਾਹਰ ਕਿਤੇ ਬੁਲਾ ਲਈ। ਅੱਗੇ ਤੋਂ ਮੇਰੇ ਹੋਟਲ ਨਹੀਂ ਆਉਣਾ, ਇੱਥੇ ਨਹੀਂ ਮੈਨੂੰ ਮਿਲਣਾ, ਬਾਹਰ ਜਿੱਥੇ ਮਰਜ਼ੀ ਮਿਲਣੀ, ਬਾਹਰ ਆ ਜਾਣਾ।
ਠੀਕ ਹੈ ਭਾਜੀ।
ਠੀਕ ਹੈ?
ਠੀਕ ਹੈ ਭਾਜੀ।
ਹੋਰ ਜਿੱਥੇ ਗਏ ਮੈਂ ਤੇਰੇ ਨਾਲ ਆ, ਟੈਨਸ਼ਨ ਨਾ ਲੈ ਕੇ ਉਹਨਾਂ ਨਾਲ ਫਾਇਰ ਆਪੇ ਲਾ ਦਾਂਗੇ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚੱਲ।
ਹਾਂਜੀ, ਚਲਿਏ। ਹਾਂਜੀ।
ਅੱਛਾ ਦੇਖ ਅੰਸ਼ ਪੁੱਤਰ, ਮੈਂ ਨਾ ਤੇਰੇ ਤੇ ਬੜੀ ਵੱਡੀ ਜ਼ਿੰਮੇਵਾਰੀ ਪਾ ਲੱਗਾ, ਆਪਣੇ ਪਿਓ ਦੀ ਪਿੱਠ ਨਹੀਂ ਲੱਗਣ ਦੇਣੀ।
ਹਾਂਜੀ ਪਾਪਾ। ਹਾਂਜੀ।
ਜੋ ਜੋ ਜਿੱਦਾਂ ਜਿੱਦਾਂ ਮੈਂ ਤੈਨੂੰ ਸਮਝਾਵਾਂਗਾ, ਤੂੰ ਉੱਦਾਂ ਉੱਦਾਂ ਮਾਮੀ ਨੂੰ ਕਹਿਣਾ ਤੇ ਉੱਦਾਂ ਹੀ ਕਰਨਾ।
ਠੀਕ ਆ। ਠੀਕ ਆ ਪਾਪਾ।
ਠੀਕ ਆ? ਠੀਕ ਆ, ਸਮਝ ਗਿਆ?
ਹਾਂਜੀ ਪਾਪਾ।
ਹਾਂ, ਜਾ ਕੇ ਆਪਣੀ ਮਾਮੀ ਨੇ ਜਿੱਦਾਂ ਮੈਂ ਤੈਨੂੰ ਸਮਝਾਇਆ, ਉਹ ਉਹ ਗੱਲਾਂ ਮਾਮੀ ਨੂੰ ਕਹਿਣੀਆਂ, ਪਾਪਾ ਨੇ ਇੱਦਾਂ ਸਮਝਾਇਆ, ਬਾਕੀ ਆਪੇ ਦੇਖਣਾ। ਠੀਕ ਆ? ਤੂੰ ਪਿਓ ਦੀ ਪਿੱਠ ਨੀ ਲੱਗਣ ਦੇਣੀ।
ਠੀਕ।
ਚੰਗਾ ਸ਼ੇਰ ਪੁੱਤ ਨੂੰ। ਅੱਛਾ ਦੇਖ ਪੁੱਤਰ, ਹੁਣ ਤੇਰੇ ਤੇ ਜਿਹੜੀ ਜ਼ਿੰਮੇਵਾਰੀ ਮੈਂ ਪਾ ਲੱਗਾ, ਜੋ ਜੋ ਤੈਨੂੰ ਸਮਝਾਇਆ, ਤੂੰ ਉਹ ਜਾ ਕੇ ਆਪਣੀ ਮਾਮੀ ਨੂੰ ਸਮਝਾਉਣਾ ਤੇ ਆਪਣੇ ਪਿਓ ਦੀ ਪਿੱਠ ਨੀ ਲੱਗਣ ਦੇਣੀ ਹੁਣ।
ਹਾਂਜੀ ਪਾਪਾ ਜੀ। ਹਾਂਜੀ ਪਾਪਾ।
ਸਮਝ ਲੱਗ ਗਈ? ਜਿੱਦਾਂ ਜਿੱਦਾਂ ਮੈਂ ਤੈਨੂੰ ਕਿਹਾ ਉੱਦਾਂ ਉੱਦਾਂ ਕਰਨਾ, ਤੂੰ ਉੱਦਾਂ ਹੀ ਜਾ ਕੇ ਆਪਣੀ ਮਾਮੀ ਨੂੰ ਕਹੀ ਜਾਣਾ। ਤੇ ਜੇ ਤੈਨੂੰ ਕੋਈ ਕੁਛ ਕਹਿੰਦਾ, ਉਸੇ ਵੇਲੇ ਮੈਨੂੰ ਫੋਨ ਕਰਨਾ ਕਿ ਪਾਪਾ ਮੈਨੂੰ ਆਹ ਗੱਲ ਕਹਿੰਦੇ ਆ, ਤੇ ਉਹਨਾਂ ਭੈਣ ਚੋਦਾਂ ਦੀ ਮੈਂ ਰੇਲ ਆਪੇ ਬਣਾ ਲਾਂ। ਠੀਕ ਆ?